ਸਾਡੀ ਵੱਲੋਂ ਵੱਲੋਂ ਉਜਾਗਰ ਸਿੰਘ ਜੀ ਪਾਪਾ ਗੁਰਦੁਆਰਾ ਪੰਜਾਬ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਸਾਰਿਆਂ ਨੂੰ। ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਆਗਮਨ ਗੁਰਪੁਰਬ ਤੇ ਲੱਖ ਲੱਖ ਵਧਾਈ ਜੀ, ਕਰੋੜ ਕਰੋੜ ਵਧਾਈ ਜੀ, ਕਰੋੜ ਕਰੋੜ ਵਧਾਈ। ਪਰਮਜੀਤ ਸਿੰਘ ਜੀ ਪੰਮਾ, ਕਮਲਜੀਤ ਸਿੰਘ ਜੀ ਗਿੱਲ, ਕੁਲਵਿੰਦਰ ਸਿੰਘ ਜੀ, ਉਹ ਗੁਰਦੁਆਰਾ ਕਰਮਸਰ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪ੍ਰਧਾਨ ਨੇ ਸਰਦਾਰ ਸਾਡੇ ਸਰਜੀਤ ਸਿੰਘ ਜੀ ਭੰਬਰਾ ਸਾਹਿਬ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਉਹਨਾਂ ਦਾ ਨਾਮ ਸਿਵਲ ਸਾਹਿਬ, ਉਹਨਾਂ ਦੀ ਪੂਰੀ ਟੀਮ ਬੇਨਤੀ ਹੈ ਇੱਥੇ ਐਂ ਕਰੋ, ਇੱਥੇ ਇੱਕ ਕੁਰਸੀ ਰੱਖ ਲਓ ਬੇਟਾ, ਉਧਰ ਵੀ ਆ ਜਾਓ ਜੀ, ਉਧਰ ਕੁਰਸੀ ਲਾਈ ਦੀ ਹੈ, ਕੁਰਸੀ ਲੱਗੀ ਹੈ, ਇੱਧਰ ਵੀ ਆਓ, ਉੱਤੇ ਆ ਜਾਓ। ਸੰਧੂ ਸਾਹਿਬ ਆ ਜਾਓ, ਉੱਤੇ ਆਓ ਜੀ। ਨਹੀਂ, ਸਿੱਧਾ ਆ ਜਾਓ ਜੀ, ਸਿੱਧਾ ਆ ਜਾਓ। ਸਾਡੇ ਉਹ ਸਤਿਕਾਰਯੋਗ ਸਰਦਾਰ ਸੋਹਣ ਸਿੰਘ ਜੀ ਗੋਗਾ, ਗੋਗੇ ਨਾਲ ਗੋਗਾ ਬੰਦ ਸਾਹਿਬ ਆ ਜਾਓ ਅੱਗੇ। ਆਓ ਜੀ, ਭਰੋਸਾ ਸੰਤੋਖ ਸਿੰਘ ਜੀ ਆ ਜਾਓ ਸਾਡੇ ਬੰਦ ਸਾਹਿਬ। ਮੈਂ ਸਭ ਤੋਂ ਪਹਿਲਾਂ ਬੇਨਤੀ ਕਰਨੀ ਹੈ ਸਾਡੇ ਸਰਦਾਰ ਸੁਰਜੀਤ ਸਿੰਘ ਜੀ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਆਗਮਨ ਗੁਰਪੁਰਬ ਤੇ ਲੱਖ ਲੱਖ ਵਧਾਈ ਜੀ, ਕਰੋੜ ਕਰੋੜ ਵਧਾਈ। ਦੋਨੇ ਪਾਸੇ ਹੋ ਜਾਓ, ਉੱਧਰ ਵੀ ਲਾਈਨ ਹੋ ਜਾਓ, ਇੱਧਰ ਹੋ ਜਾਓ, ਧਿਆਨ ਨਾਲ ਬਸ ਵਾਧੂ ਚਲੇ ਨਾ ਜਾਓ।
ਮਹਾਰਾਜ ਦਾ ਪਾਵਨ ਪਵਿੱਤਰ ਪ੍ਰਕਾਸ਼ ਪੁਰਬ ਨੂੰ ਮਨਾਉਂਦੇ ਹੋਏ ਅੱਜ ਜੋ ਮਹਾਨ ਨਗਰ ਕੀਰਤਨ ਗੁਰਦੁਆਰਾ ਰਾਮਗੜ੍ਹੀਆ ਤੋਂ ਸਵੇਰੇ ਦਸ ਵਜੇ ਸ਼ੁਰੂ ਹੋਇਆ ਸੀ, ਇਸ ਵੇਲੇ ਇਹ ਜੈਮਲ ਰੋਡ ਤੋਂ ਹੁੰਦਾ ਹੋਇਆ ਗਿੱਲ ਰੋਡ ਤੇ ਪਹੁੰਚਿਆ। ਹਜ਼ਾਰਾਂ ਦੀ ਸੰਗਤ ਵਿੱਚ ਸ਼ਰਧਾਵਾਨ ਸੰਗਤ ਨੇ ਥਾਂ ਥਾਂ ਲੰਗਰ ਲਗਾ ਕੇ ਗੁਰੂ ਜਸ ਗਾਉਂਦੇ ਹੋਏ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਇਹ ਬਿਆਸੀਵਾਂ ਨਗਰ ਕੀਰਤਨ ਹਰ ਸਾਲ ਦੀ ਤਰ੍ਹਾਂ ਇੱਥੇ ਪਹੁੰਚਿਆ। ਇੱਥੇ ਮੈਨੂੰ ਪੁਰਾਣੇ ਬਜ਼ੁਰਗ ਯਾਦ ਆ ਰਹੇ ਨੇ, ਸਰਦਾਰ ਉਜਾਗਰ ਸਿੰਘ ਜੀ ਛਾਪਾ, ਜੋ ਕਿ ਟਕਸਾਲੀ ਅਕਾਲੀ ਸਨ, ਜਿਨ੍ਹਾਂ ਨੇ ਹਰ ਸਾਲ ਇੱਥੇ ਇਸ ਚੌਕ ਵਿੱਚ ਸਟੇਜ ਲਗਾ ਕੇ ਸੰਗਤਾਂ ਦਾ ਸਵਾਗਤ ਕਰਦੇ ਸਨ। ਤੇ ਉਸੇ ਤਰ੍ਹਾਂ ਉਹਨਾਂ ਦੇ ਲਖਤੇ ਜਿਗਰ ਸਰ ਸਰਬਜੀਤ ਸਿੰਘ ਜੀ, ਉਹ ਵੀ ਹਰ ਸਾਲ ਇੱਥੇ ਆਪਣੇ ਸਹਿਯੋਗੀਆਂ ਨਾਲ ਇਸ ਮਹਾਨ ਨਗਰ ਕੀਰਤਨ ਵਿੱਚ ਸਹਿਯੋਗ ਦਿੰਦੇ ਨੇ। ਮੈਂ ਇਲਾਕਾ ਨਿਵਾਸੀਆਂ ਨੂੰ, ਸਮੂਹ ਸੰਗਤਾਂ ਨੂੰ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਛਪੰਜਵੇਂ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈ ਦਿੰਦਾ। ਆਓ ਆਪਾਂ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਤੇ ਬਾਣੇ ਨਾਲ ਜੁੜੀਏ ਤੇ ਆਪਣਾ ਜੀਵਨ ਸਫਲਾ ਕਰੀਏ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿਗੁਰ ਨਾਨਕ ਪ੍ਰਗਟਿਆ, ਮਿੱਠੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਸਾਰੇ ਛੁਪੇ ਅੰਧੇਰ ਪਲੋਆ। ਉਸ ਮਹਾਨ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ, ਕਲਯੁਗ ਦੇ ਅਵਤਾਰ, ਉਹਨਾਂ ਦਾ ਪ੍ਰਕਾਸ਼ ਦਿਹਾੜਾ ਮਨਾ ਰਹੀ ਗੁਰੂ ਰੂਪ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਧੰਨਤਾ ਦੀ ਯੋਗ ਨੇ ਉਹ ਸੰਗਤਾਂ ਜੋ ਲਗਭਗ ਮਹੀਨੇ ਤੋਂ ਗੁਰੂ ਦਾ ਜਸ ਕਰਦੀਆਂ ਆ ਰਹੀਆਂ ਨੇ, ਜਸ ਸੁਣਦੀਆਂ ਆ ਰਹੀਆਂ ਨੇ, ਸੁਣਾਉਂਦੀਆਂ ਆ ਰਹੀਆਂ ਨੇ। ਵਾਹਿਗੁਰੂ ਨੇ ਬਹੁਤ ਕਿਰਪਾ ਕੀਤੀ ਹੈ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ। ਬੜੇ ਅੰਮ੍ਰਿਤ ਵੇਲੇ ਪੰਜ ਪੰਜ ਵਜੇ, ਚਾਰ ਵਜੇ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨੇ। ਸੋ ਉਸ ਮਹਾਨ ਗੁਰੂ ਦਾ ਪ੍ਰਕਾਸ਼ ਪੁਰਬ ਰਾਮਗੜ੍ਹੀਆ ਐਜੂਕੇਸ਼ਨਲ ਕੌਂਸਲ ਵੱਲੋਂ ਹਰ ਸਾਲ ਇਹ ਨਗਰ ਕੀਰਤਨ ਰਾਹੀਂ ਬਹੁਤ ਵੱਡੀ ਪੱਧਰ ਤੇ ਮਨਾਇਆ ਜਾਂਦਾ। ਵਾਹਿਗੁਰੂ ਇਹਨਾਂ ਨੂੰ ਹੋਰ ਬਲ ਉਦਮ ਬਖਸ਼ਣ। ਇਸੇ ਤਰ੍ਹਾਂ ਮੇਰੇ ਛਾਪਾ ਪਰਿਵਾਰ ਗੋਗਾ ਜੀ ਅਤੇ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜੋ ਹਰ ਸਾਲ ਇਸ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਂਦਾ ਹੈ, ਧੰਨਤਾ ਦੇ ਯੋਗ ਨੇ ਉਹ ਸਾਰੀਆਂ ਹੀ ਸੁਸਾਇਟੀਆਂ, ਸਾਰੇ ਮੇਰੇ ਵੀਰ ਜੋ ਹਰ ਸਾਲ ਗੁਰੂ ਦੀਆਂ ਖੁਸ਼ੀਆਂ ਲੈਂਦੇ ਨੇ, ਇਸ ਮਹਾਨ ਨਗਰ ਕੀਰਤਨ ਦਾ ਸਵਾਗਤ ਕਰਦੀਆਂ ਨੇ, ਲੰਗਰ ਵਰਤਾਉਂਦੀਆਂ ਨੇ, ਸਟੇਜਾਂ ਲਾ ਕੇ ਸਾਰਿਆਂ ਦਾ ਸਨਮਾਨ ਕਰਦੇ ਨੇ। ਸੋ ਬਹੁਤ ਧੰਨਤਾ ਦਾ ਯੋਗ ਗੋਗਾ ਮੇਰਾ ਵੀਰ ਛੋਟਾ ਔਰ ਛਾਪਾ ਜੀ, ਜਿਹੜੇ ਸਾਡੇ ਬਹੁਤ ਵੱਡੇ ਸਿਰਕੱਢ ਆਗੂ ਸੀ, ਉਹਨਾਂ ਤੋਂ ਬਾਅਦ ਗੋਗਾ ਜੀ ਨੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲ ਕੇ ਉਸ ਰੀਤ ਨੂੰ।
ਗੁਰੂ ਨਾਨਕ ਸਾਹਿਬ ਦੇ ਆਗਮਨ ਪੁਰਬ ਦੀ ਖੁਸ਼ੀ ਦੇ ਵਿੱਚ ਮਨਾ ਰਹੇ ਸਾਰੇ ਗੁਰੂ ਨਾਨਕ ਨਾਮ ਲੇਵਾ, ਮੈਂ ਸਾਰਿਆਂ ਨੂੰ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਉਹਨਾਂ ਦਾ ਸਨਮਾਨ ਕਰਨ ਦੇ ਸਾਰ ਮਨਾਉਂਦੇ ਆ, ਉਦੋਂ ਵੀ ਆਪਾਂ ਲੰਗਰ ਲਾ ਕੇ ਸਾਰ ਦਿੰਦੇ ਆ। ਕੱਲਾ ਲੰਗਰਾਂ ਦੇ ਨਾ ਸਾਰਿਆ ਕਰੋ, ਗੁਰੂ ਵਾਲੇ ਵੀ ਬਣੋ, ਗੁਰੂ ਵਾਲੇ ਬਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਅਕਾਲ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਦੀ ਪੀਟੀਏ ਕਲੱਬ ਪਿੱਛੇ ਜਿੰਨੀ ਵੀ ਸੰਗਤ ਬੰਨਿਓ ਕੋਈ ਮਾੜਾ ਮੋਟਾ ਕਾਗਜ਼ ਪੱਤਰ ਕੁਛ ਪਿਆ, ਸਾਰੀ ਸਫਾਈ ਸੇਵਾ ਚੱਲ ਰਹੀ ਆ, ਉਹ ਵੀ ਇਹਨਾਂ ਕੀਰਤਨਾਂ ਦੇ ਲਗਾਉਣ ਵਾਲੇ ਸਿਖਾ ਰਹੇ ਨੇ। ਪੂਰੀ ਮੈਨੇਜਮੈਂਟ ਨੂੰ ਵਧਾਈ ਹੈ ਇਸ ਚੀਜ਼ ਦੀ। ਪਹਿਲਾਂ ਵਧਾਈ ਆ ਸਾਵਲ ਸਕੂਲ ਦੇ ਬੱਚੇ ਜਿਹੜੇ ਨਾਲ ਖੜੇ ਆ, ਕਾਗਜ਼ ਲਈ ਜਾਂਦੇ ਆ। ਇਸ ਨਗਰ ਕੀਰਤਨ 'ਚ ਮਾਰਚ ਕਰ ਰਹੇ ਨੇ। ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸਰਦਾਰ ਸੰਤੋਖ ਸਿੰਘ ਜੀ ਭਾਰਤ ਮੋਟਰ ਵੱਲੋਂ, ਸਰਦਾਰ ਹਰਪਾਲ ਸਿੰਘ ਜੀ ਖਾਲਸਾ ਫਰਨੀਚਰ ਵੱਲੋਂ, ਡੀ ਆਰ ਫੁੱਟਵੇਅਰ ਵੱਲੋਂ, ਬਾਬੂਰਾਮ ਮੈਂਸ਼ਨ ਵੱਲੋਂ, ਐਸ ਐਸ ਟੂਰ ਵੱਲੋਂ, ਕਿਰਨ ਹਸਪੀਟਲ ਵੱਲੋਂ ਸਮੂਹ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਆਗਮਨ ਗੁਰਪੁਰਬ ਤੇ ਲੱਖ ਲੱਖ ਵਧਾਈ ਜੀ, ਕਰੋੜ ਵਧਾਈ। ਸਾਡੇ ਬਹੁਤ ਹੀ ਸਤਿਕਾਰਯੋਗ ਸਰਬਜੀਤ ਸਿੰਘ ਜੀ ਵੱਲੋਂ ਵੀ ਸਮੂਹ ਸੰਗਤ ਨੂੰ। ਗੁਰਦੁਆਰਾ ਕਰਮਸਰ ਪ੍ਰਬੰਧਕ ਕਮੇਟੀ ਵੱਲੋਂ ਵੀ ਸਮੂਹ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਗੁਰਪੁਰਬ ਤੇ ਲੱਖ ਲੱਖ ਵਧਾਈ ਜੀ। ਸਰਦਾਰ ਕੁਲਵਿੰਦਰ ਸਿੰਘ ਜੀ ਦਸ਼ਮੇਸ਼ ਨਗਰ ਵੱਲੋਂ ਸਮੂਹ ਸੰਗਤ ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਗਮਨ ਗੁਰਪੁਰਬ ਤੇ ਲੱਖ ਲੱਖ ਵਧਾਈ, ਕਰੋੜ ਕਰੋੜ ਵਧਾਈ।
ਆਪਣੀ ਧਰਮ ਦੀ ਕਿਰਤ ਕਰਕੇ, ਨਾਮ ਜਪ ਕੇ ਤੇ ਆਪਣੇ ਤੋਂ ਲੋੜਵੰਦ ਲੋਕਾਂ ਦੇ ਵਿੱਚ ਵੰਡ ਕੇ ਉਸ ਗੁਰਸਿੱਖੀ ਦੇ ਮਹਾਨ ਸਿਧਾਂਤਾਂ ਨੂੰ ਲੋਕਾਂ ਤੱਕ ਪਹੁੰਚਾਈਏ। ਸੋ ਇੰਨੇ ਸ਼ਬਦ ਕਹਿੰਦਾ ਹੋਇਆ ਮੈਂ ਸਮੂਹ ਸੰਗਤਾਂ ਦਾ, ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਜਿਹੜੇ ਹਰ ਸਾਲ ਇਸ ਨਗਰ ਕੀਰਤਨ ਵਿੱਚ ਹੁੰਮ ਹੁਮਾ ਕੇ ਪਹੁੰਚਦੇ ਹਨ ਔਰ ਗੁਰੂ ਦਾ ਜਸ ਗਾਉਂਦੇ ਹਨ। ਸੋ ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਥੇਦਾਰ ਸੰਤੋਖ ਸਿੰਘ ਜੀ ਨੂੰ ਸਨਮਾਨ ਕਰਨਗੇ। ਜਥੇਦਾਰ ਰਣਜੀਤ ਸਿੰਘ ਜੀ, ਮਹੱਲਾ ਸੁਧਾਰ ਕਮੇਟੀ ਬੇਗੋਆਣੇ ਦੇ ਪ੍ਰਧਾਨ ਨੇ, ਇਹਨਾਂ ਦਾ ਸਨਮਾਨ ਵੀ ਕਰੋ। ਆ ਰਣਜੀਤ ਅੱਗੇ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਨਹੀਂ ਨਹੀਂ ਨਹੀਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਸਰਦਾਰ ਰਣਜੋਤ ਸਿੰਘ ਜੀ ਦਾ। ਸੰਗ ਸਾਹਿਬ ਸਾਡੇ ਬਾਪੂ ਜੀ ਦੇ ਸਾਥੀ ਨੇ, ਇਹਨਾਂ ਦਾ ਸਨਮਾਨ ਕਰੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਭੰਬਰਾ ਸਾਹਿਬ, ਸਰਦਾਰ ਰਣਜੋਤ ਸਿੰਘ ਜੀ, ਸਾਡੇ ਸੱਜੂ ਸਾਹਿਬ, ਸਾਰਿਆਂ ਦਾ ਜਿੰਨੀ ਵੀ ਟੀਮ ਆ, ਸਰਦਾਰ ਸੋਹਣ ਸਿੰਘ ਜੀ ਗੋਗਾ, ਗੁਰਚਰਨ ਸਿੰਘ ਜੀ ਗੁਰੂ, ਸਾਡੇ ਸੋਹਣ ਸਾਹਿਬ, ਬਹੁਤ ਬਹੁਤ ਧੰਨਵਾਦ ਆ। ਸਾਡੇ ਸਰਦਾਰ ਮਨਜੀਤ ਸਿੰਘ ਜੀ ਟਾਈਮ ਕੱਢ ਕੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਸਾਰੇ ਜਿੰਨੇ ਮੇਰੇ ਵੀਰ ਨੇ, ਗੁਰੂ ਸਾਹਿਬ ਰਹਿ ਗਏ ਸਾਡੇ, ਮੈਂ ਦੇਖਿਆ ਨਹੀਂ ਸੀ, ਮਾਫੀ ਵੱਡੇ ਵੀਰ ਜੀ, ਦੋਨਾਂ ਨੂੰ ਬਹੁਤ ਬਹੁਤ ਧੰਨਵਾਦ ਤੁਹਾਡਾ। ਕੁਲਵੰਤ, ਪ੍ਰਸਾਦ ਮੇਰਾ ਲੈ ਕੇ ਆਈ, ਦੋ ਗੇੜੇ ਲਾ ਲਈ। ਹਾਂਜੀ, ਅਭੀ ਦਾ ਕਹਿਤਾ ਜੀ। ਧੰਨਵਾਦ ਸਰਦਾਰ ਸੋਹਣ ਸਿੰਘ ਜੀ ਗੋਗਾ, ਜਿਨ੍ਹਾਂ ਨੇ ਉਚੇਚਾ ਟਾਈਮ ਕੱਢਿਆ। ਲਓ ਜੀ, ਫੜੋ ਫੜੋ। ਆਸ਼ੀਰਵਾਦ। ਜਿੰਨੀ ਟੀਮ ਹੈ, ਸਾਡੇ ਨੌਜਵਾਨ ਵੀਰ ਨੇ ਪ੍ਰਸਾਦ ਲਈ। ਜਿੰਮੀ ਭਾਜੀ, ਬਹੁਤ ਬਹੁਤ ਧੰਨਵਾਦ। ਜਿੰਮੀ ਭਾਜੀ, ਇਹ ਹੈ ਕਿ ਸੁੱਕਾ ਪ੍ਰੋਗਰਾਮ ਆਪਣਾ ਸੀ। ਨਿਤਿਨ, ਆ ਬਿਸਕੁਟ ਬੰਦੇ ਮਾਮੇ ਨੂੰ ਬੰਦੇ ਨਗਰ ਕੀਰਤਨ ਵਾਲਿਆਂ ਨੂੰ।